ਬਾਈ ਜੀ, ਸਾਡੇ ਜਿਹੜੇ ਹੋਰ ਗਾਹਕ ਹੈ ਨੇ, ਦੋਸਤ ਹੈ ਨੇ, ਚੈਨਲ ਦੇਖ ਰਹੇ ਆ ਵੀਡੀਓ, ਉਹਨਾਂ ਨੂੰ ਆਪਣਾ ਥੋੜਾ ਜ਼ਿਕਰ ਕਰਿਓ, ਨਾਮ ਦੱਸੋ ਇੱਕ ਤਾਂ।
ਨਾ ਜੀ ਆਪਣਾ, ਮੇਰਾ ਨਾਮ ਹੈ ਸਤਪਾਲ ਸਿੰਘ।
ਸਤਪਾਲ ਸਿੰਘ।
ਹਾਂਜੀ, ਟ੍ਰਿਪਲ ਐਸ ਐਗਰੀਗੇਟਸ ਆਪਣੀ ਕੰਪਨੀ ਹੈ ਉੱਥੇ।
ਹਾਂ, Canada ਦੇ ਵਿੱਚ।
Canada ਵਿੱਚ।
Canada ਦੇ ਵਿੱਚ। ਇਹ ਹੁਣ ਤੁਸੀਂ ਉੱਥੋਂ ਵਾਸਤੇ ਕੰਮ ਕਰਵਾਉਣ ਆਏ ਹੋ ਉੱਥੇ?
ਹਾਂਜੀ, ਉੱਥੋਂ ਵਾਸਤੇ ਟਰੱਕ Tipper ਦੇ ਬਾਕਸ, ਡੰਪ ਦੇ ਬਾਕਸ ਉਹ ਉੱਥੇ ਲੈ ਕੇ ਜਾਣੇ।
ਜੀ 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 ਓਕੇ।
Canada 'ਚ ਬਾਈ ਕਿਹੜੀ ਜਗ੍ਹਾ ਤੁਸੀਂ?
ਐਬਸਫੋਰਡ ਜੀ।
ਐਬਸੋਲੂਟ।
ਦੋਸਤੋ, ਅੱਜ ਆਪਾਂ ਦੇਖਦੇ ਹਾਂ Truck body maker works, ਜਿੱਥੇ ਵੱਡੇ ਘੋੜਿਆਂ ਦੇ ਬਾਡੀਆਂ ਲਾਈਆਂ ਜਾਂਦੀਆਂ ਨੇ, ਜਿਹੜੇ ਆਪਾਂ ਹਰ ਰੋਜ਼ ਰੋਡ ਦੇ ਉੱਪਰ ਚੱਲਦੇ ਦੇਖਦੇ ਹਾਂ ਘੋੜੇ, ਟਰਾਲੇ ਅਤੇ ਟਰੱਕ, ਜਿਹੜੇ ਨਵੀਆਂ ਬਾਡੀਆਂ ਮੋਗਾ ਦੇ ਵਿੱਚ ਤਿਆਰ ਕੀਤੀਆਂ ਜਾਂਦੀਆਂ। ਅੱਜ ਆਪਾਂ ਉਸ ਵਰਕਸ ਦੇ ਵਿੱਚ ਪਹੁੰਚ ਚੁੱਕੇ ਹਾਂ, ਉਸ ਇੰਡਸਟਰੀ ਦੇ ਵਿੱਚ ਪਹੁੰਚ ਚੁੱਕੇ ਹਾਂ। ਇੱਥੋਂ ਲੱਗਦੀਆਂ ਨੇ ਘੋੜੇ ਟਰਾਲਿਆਂ ਦੇ ਟ੍ਰੇਲਰ ਬਾਡੀਆਂ ਜਿਹੜੀਆਂ ਹੈ, ਉਹ ਦੇਖਣ ਵਾਸਤੇ ਆਪਾਂ ਆਏ ਹਾਂ। ਆਪਾਂ ਗੋਗੀ ਦੌਧਰੀਏ ਦੀ ਵਰਕਸ਼ਾਪ ਦੇ ਵਿੱਚ ਹਾਂ, ਗੋਗੀ ਦੌਧਰੀਆ Truck body maker. ਆਪਾਂ ਚੱਲਦੇ ਹਾਂ ਅੰਦਰ, ਦੇਖਦੇ ਹਾਂ, ਸਾਹਮਣੇ ਦੇਖ ਸਕਦੇ ਹਾਂ। ਇੱਥੇ ਆਪਾਂ ਦੇਖ ਸਕਦੇ ਹਾਂ ਜਿਹੜਾ ਛੋਟੇ ਹਾਥੀ ਨੂੰ ਵੀ ਬਾਡੀ ਲਾਈ ਜਾ ਰਹੀ ਹੈ। ਇੱਥੇ ਹਰ ਤਰ੍ਹਾਂ ਦੀ ਗੱਡੀ ਦੀ ਬਾਡੀ ਤਿਆਰ ਕੀਤੀ ਜਾਂਦੀ ਹੈ। ਇੱਧਰ ਹੈ ਨੇ ਧਰਤੀ ਤੱਕ ਆਪਾਂ ਕਹਿ ਸਕਦੇ ਹਾਂ ਘੋੜੇ ਟਰਾਲੇ ਦੀਆਂ ਵੱਡੀਆਂ ਬਾਡੀਆਂ ਜਿਹੜੀਆਂ ਲਾਈਆਂ ਜਾਂਦੀਆਂ ਨੇ। ਇੱਥੇ ਬਹੁਤ ਹੀ ਦੂਰ ਦੂਰ ਤੋਂ, ਜਿਹੜਾ ਵੱਖ-ਵੱਖ ਸਟੇਟਾਂ ਤੋਂ ਬਾਡੀਆਂ ਲਗਵਾਉਣ ਵਾਸਤੇ ਗੱਡੀਆਂ ਖੜਾਈਆਂ ਜਾਂਦੀਆਂ ਨੇ ਗੋਗੀ ਦੌਧਰੀਏ ਦੀ ਵਰਕਸ ਦੇ ਵਿੱਚ, ਮੋਗਾ ਸ਼ਹਿਰ ਦੇ ਵਿੱਚ। ਦੋਸਤੋ, ਆਪਾਂ ਪਿੱਛੇ ਜਾ ਕੇ ਦੇਖਦੇ ਹਾਂ ਜਿਹੜੇ ਗੱਡੀਆਂ ਦੇ ਹੋਰ ਵੀ ਬਾਡੀਆਂ ਲਾਈਆਂ। ਆਪਾਂ ਚੱਲਦੇ ਹਾਂ ਇਧਰ ਦੀ ਦੂਜੀ ਸਾਈਡ ਚੱਲ ਕੇ ਦੇਖਦੇ ਹਾਂ ਆਪਾਂ। ਤੁਹਾਨੂੰ ਦਿਖਾਉਂਦੇ ਆ ਇਹ ਵਰਕਸ ਜਿੱਥੇ ਸਭ ਤੋਂ ਵੱਧ ਬਾਡੀਆਂ ਲਾਈਆਂ ਜਾਂਦੀਆਂ। ਮੋਗਾ ਸ਼ਹਿਰ ਦੇ ਵਿੱਚ ਇਹ ਵਰਕਸ਼ਾਪ ਹੈਗੀ ਹੈ ਗੋਗੀ ਦੌਧਰੀਆ ਦੀ, Gogi Daudhariya body maker, truck trailer body maker. ਇੱਧਰ ਵੀ ਆਪਾਂ ਦੇਖ ਸਕਦੇ ਹਾਂ ਕਾਰੀਗਰ ਲੱਗੇ ਹੋਏ ਨੇ ਬਾਡੀਆਂ ਲਾਉਣ ਵਾਸਤੇ। ਆਪਾਂ ਇੰਡਸਟਰੀ ਦੇ ਵਿੱਚ ਘੁੰਮ ਰਹੇ ਹਾਂ। ਇਹ ਹੈ ਗੋਗੀ ਦੌਧਰੀਆ ਦੀ ਵਰਕਸ। ਕਦੀ ਜ਼ਰੂਰਤ ਪੈਂਦੀ ਹੈ, ਆਪਾਂ ਤੁਹਾਨੂੰ ਨਵੀਆਂ ਲੱਗੀਆਂ ਹੋਈਆਂ ਬਾਡੀਆਂ ਇਸ ਵੀਡੀਓ ਦੇ ਰਾਹੀਂ ਦਿਖਾ ਸਕਦੇ ਹਾਂ, ਤੇ ਕਦੀ ਜ਼ਰੂਰਤ ਪੈਂਦੀ ਹੈ ਆਪਾਂ ਕਿਸੇ ਪ੍ਰਕਾਰ ਦੀ ਬਾਡੀ ਟਰੱਕ ਦੇ ਲਵਾਉਣੀ ਹੈ ਤਾਂ ਇੱਥੇ ਆਪਾਂ ਸੰਪਰਕ ਕਰ ਸਕਦੇ ਹਾਂ। ਆਪਾਂ ਕੰਟੈਕਟ ਨੰਬਰ ਦਿੰਦੇ ਹਾਂ, ਸਕਰੀਨ ਦੇ ਉੱਪਰ ਵੀ ਨੰਬਰ ਦੇ ਰਹੇ ਹਾਂ। ਇੱਧਰ ਆਪਾਂ ਦੇਖ ਸਕਦੇ ਹਾਂ ਟਰੱਕ ਦੇ ਘੋੜੇ ਦੇ ਨਵੀਂ ਬਾਡੀ ਜਿਹੜੀ ਘੋੜੇ ਦੀ ਤਿਆਰ ਕੀਤੀ ਗਈ ਹੈ।
ਕਰਵਾ ਕੇ ਤੇ ਸ਼ਿਪਿੰਗ ਰਾਹੀਂ ਲੈ ਕੇ ਆਏ।
ਉਧਰ ਵੀ ਇੱਕ ਨਵੀਂ ਬਾਡੀ ਤਿਆਰ ਕਰਕੇ ਪੇਂਟ ਕੀਤੀ ਹੋਈ ਹੈ। ਤੇ ਆਪਾਂ ਹੁਣ ਮਿਲਦੇ ਹਾਂ ਗੋਗੀ ਵੀਰ ਨਾਲ, ਜਿਹੜੇ ਗੋਗੀ ਇਸ ਇੰਡਸਟਰੀ ਦੇ ਮਾਲਕ ਨੇ, ਓਨਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕੁਝ ਵੀ ਜਿਹੜਾ ਇੱਥੇ ਕੀਤਾ ਜਾਂਦਾ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੋਗੀ ਵੀਰ ਜੀ, ਤੁਹਾਡੀ ਇੰਡਸਟਰੀ ਹੈ ਮੋਗਾ ਸ਼ਹਿਰ ਦੇ ਵਿੱਚ, ਅੱਜ ਮੈਂ ਦੇਖਣ ਵਾਸਤੇ ਆਇਆ ਤੇ ਬਹੁਤ ਨਾਮ ਸੁਣਿਆ ਸੀ ਤੁਹਾਡਾ।
ਠੀਕ ਹੈ ਜੀ। ਜੀ ਮਹਾਰਾਜ।
ਕਿੰਨੇ ਸਮੇਂ ਤੋਂ ਤੁਸੀਂ ਇਹ ਜਿਹੜੀ ਬਾਡੀਆਂ ਲਾ ਰਹੇ ਹੋ ਟਰੱਕਾਂ ਦੀ?
ਇਹ ਜੀ ਮੇਰੇ ਦਾਦਾ ਜੀ ਨੇ 1963 ਦੇ ਵਿੱਚ ਕੰਮ ਸ਼ੁਰੂ ਕੀਤਾ ਸੀ ਇਹ ਵਾਲਾ।
ਜੀ।
ਉਸ ਤੋਂ ਬਾਅਦ ਮੇਰੇ ਪਿਤਾ ਜੀ ਆ ਗਏ, ਉਸ ਤੋਂ ਬਾਅਦ ਜੀ ਮੈਂ ਆ ਗਿਆ, ਤੀਸਰੀ ਪੀੜ੍ਹੀ ਆ ਗਈ ਜੀ ਸਾਡੀ, ਤੀਸਰੀ ਪੀੜ੍ਹੀ ਚੱਲ ਰਹੀ ਹੈ।
ਬਹੁਤ ਐਕਸਪੀਰੀਅੰਸ ਆ ਤੁਹਾਡਾ ਨਾ।
ਹਾਂਜੀ ਮਹਾਰਾਜ।
ਗੋਗੀ ਜੀ, ਹੁਣ ਤੱਕ ਤੁਸੀਂ ਬਾਡੀਆਂ ਲਾ ਕੇ ਕਿੱਥੇ ਕਿੱਥੇ ਤੱਕ ਮਤਲਬ ਗੱਡੀਆਂ ਜਿਹੜੀਆਂ ਹੈਗੀਆਂ ਤੁਹਾਡੇ ਕੋਲੇ ਆਉਂਦੀਆਂ ਨੇ ਤੇ ਕਿੱਥੇ ਤੱਕ ਤੁਸੀਂ ਪਹੁੰਚਾ ਚੁੱਕੇ ਹੋ?
ਮਹਾਰਾਜ, ਆਲ ਇੰਡੀਆ ਦੇ ਵਿੱਚ ਹੀ ਤਕਰੀਬਨ ਤਕਰੀਬਨ ਜਾ ਰਹੀਆਂ। ਹੁਣ ਇਸ ਟਾਈਮ ਮੇਰੇ ਕੋਲ ਬਣ ਰਹੀਆਂ ਸਿਲੀਗੁੜੀ ਦੀਆਂ, ਵੈਸਟ ਬੰਗਾਲ ਦੀਆਂ, ਬਿਹਾਰ, ਗੁਹਾਟੀ, ਬੰਬੇ, ਸਾਰੇ ਕਿਤੇ ਆਲ ਰਾਊਂਡ ਜਾਣੀ ਕਿ ਚੱਲੀ ਜਾਂਦੀਆਂ, ਕਿਉਂਕਿ ਸਪੈਸ਼ਲ ਜੋ ਓਵਰਲੋਡ ਟਰਾਲੀ ਬਣਦੀ ਹੈ, ਜੋ ਨਦੀ ਦੇ ਵਿੱਚੋਂ ਬਜਰੀ ਜਾਂ ਕਰਾ ਲੋਡ ਕਰਕੇ ਨਿਕਲਦੀ ਆ ਗ੍ਰੈਵਲ, ਉਹ ਠੀਕ ਹੈ ਜੀ ਸਾਡੇ ਤੋਂ ਹੀ ਬਣਦੀ ਹੈ ਜ਼ਿਆਦਾ ਫੁੱਲ ਹੈਵੀ ਟਰਾਲੀ।
ਹਾਂਜੀ, ਜੀ ਜੀ, ਜੀ। ਅੱਛਾ ਜੀ, ਓਕੇ। ਗੋਗੀ, ਕੋਈ ਨਵੀਂ ਤਕਨੀਕ ਦੱਸੋ, ਆਪਾਂ ਜ਼ਿਆਦਾ ਗੱਲਾਂ ਬਾਤਾਂ ਨਾ ਵਧਾਈਏ, ਕੋਈ ਨਵਾਂ ਜਿਹੜਾ ਹੁਣ ਤੁਸੀਂ ਕੰਮ ਕਰ ਰਹੇ ਹੋ ਜਾਂ ਕਰ ਰਹੇ ਹੋ?
ਇਹਦੇ ਵਿੱਚ ਇਉਂ ਹੈ ਜਿਹੜੀ ਹੁਣ ਸਰਕਾਰ ਨੇ ਪਾਸ ਕੀਤਾ ਵੀ ਟੋਟਲ ਏਅਰ ਸਸਪੈਂਸ਼ਨ। ਪਹਿਲਾਂ ਟਰਾਲੀ ਚੱਲਦੀ ਸੀ ਕਮਾਨੀ ਵਾਲੀ, ਕਮਾਨੀ ਲੱਗੀ, ਹੁਣ ਟੋਟਲ ਏਅਰ ਸਸਪੈਂਸ਼ਨ ਕਰਤੀ ਆ।
ਓਕੇ। ਹੂੰ
ਮੈਂ ਜੋ ਲੋਹੇ ਦੇ ਉੱਤੇ ਡਿਮੈਕਸ ਲੋਹਾ ਵੀ ਅਸੀਂ ਲਾਉਣ ਲੱਗੇ ਆ, ਉਹਦੇ ਨਾਲ ਜਾਣੀ ਕਿ ਜੋ ਟਰਾਲੀ ਆ weight ਜ਼ਿਆਦਾ ਪਾਸ ਕਰਦੀ ਆ, ਥਿਕਨੈਸ ਔਰ ਮਜ਼ਬੂਤੀ ਉਹਦੀ ਜ਼ਿਆਦਾ ਹੋ ਜਾਂਦੀ ਆ।
ਹੂੰ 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 ਜੀ,
ਉਹਦੇ ਨਾਲ ਨਾਲ ਤੁਸੀਂ ਲਾ ਸਕਦੇ ਹੋ ਵੀ ਟੋਟਲ ਏਅਰ ਸਸਪੈਂਸ਼ਨ ਨਾਲ ਨਾ ਤਾਂ ਉਹਦੀ ਵੈਲਡਿੰਗ ਟੁੱਟਦੀ ਹੈ, ਬਾਅਦ ਦੇ ਵਿੱਚ ਪਾਸਿੰਗ ਫੁੱਲ ਹੋ ਜਾਂਦੀ, ਕਿਉਂਕਿ ਉਹਦਾ ਝਟਕਾ ਘੱਟ ਵੱਜਦਾ ਹੈ।
ਓਕੇ।
ਉਹ ਆਪਾਂ ਹਾਈਡਰੈਕਸ਼ਨ ਦੀ ਕਿੱਟ ਜਿਹੜੀ ਬਾਹਰਲੀ ਆ ਉਹ ਲਾ ਕੇ ਤਿਆਰ ਕਰ ਦਿੱਤੀ ਆ।
ਹੂੰ ਹੂੰ
ਔਰ ਜੋ ਦੂਸਰੀ ਤੁਸੀਂ ਗੱਲ ਕਰਦੇ ਨੇ ਵੀ ਕਿੱਥੋਂ ਕਿੱਥੋਂ ਪਾਰਟੀਆਂ ਆਈਆਂ ਆ, ਸਾਡੇ ਕੋਲ ਭਾਜੀ ਆਏ ਵੇ Canada ਤੋਂ ਆਏ ਆ।
ਜੀ ਹੂੰ।
ਕਿਹੜੀ ਜਗ੍ਹਾ ਤੋਂ ਭਾਜੀ ਆਏ ਤੁਸੀਂ?
ਅੱਛਾ ਜੀ, ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਹਿਬ।
ਬਾਈ ਜੀ ਤੋਂ ਫਿਰ ਕੁਝ ਜਾਣਕਾਰੀ ਲੈ ਲਈ। ਬਾਈ ਜੀ, ਤੁਸੀਂ ਗੋਗੀ ਕੋਲੇ ਕਿਵੇਂ ਬਾਡੀ ਲਵਾਉਣ ਵਾਸਤੇ ਆਏ ਹੋ?
ਕਿਉਂਕਿ ਬਾਈ ਇਹ ਪੁਰਾਣੇ ਬੰਦੇ ਹੈਗੇ ਆ, ਪੁਰਾਣੀ ਜਾਣ ਪਛਾਣ ਕਰਕੇ ਉਹਦੇ ਕਰਕੇ ਆਏ।
ਅੱਛਾ, ਠੀਕ ਹੈ। ਬਾਈ ਜੀ, ਸਾਡੇ ਜਿਹੜੇ ਹੋਰ ਗਾਹਕ ਹੈ ਨੇ, ਦੋਸਤ ਹੈ ਨੇ, ਚੈਨਲ ਦੇਖ ਰਹੇ ਆ ਵੀਡੀਓ, ਉਹਨਾਂ ਨੂੰ ਆਪਣਾ ਥੋੜਾ ਜ਼ਿਕਰ ਕਰਿਓ, ਨਾਮ ਦੱਸੋ ਇੱਕ ਤਾਂ।
ਨਾ ਜੀ, ਆਪਣਾ ਮੇਰਾ ਨਾਮ ਹੈ ਸਤਪਾਲ ਸਿੰਘ।
ਸਤਪਾਲ ਸਿੰਘ,
ਹਾਂਜੀ, ਟ੍ਰਿਪਲ ਐਸ ਐਗਰੀਗੇਟਸ ਆਪਣੀ ਕੰਪਨੀ ਹੈ ਉੱਥੇ Canada ਵਿੱਚ ਡੰਪ ਕਰਦੇ ਹਾਂਜੀ।
Canada ਦੇ ਵਿੱਚ। Canada ਦੇ ਵਿੱਚ। ਇਹ ਹੁਣ ਤੁਸੀਂ ਉੱਥੋਂ ਵਾਸਤੇ ਕੰਮ ਕਰਵਾਉਣ ਆਏ ਹੋ ਉੱਥੇ?
ਹਾਂਜੀ, ਉੱਥੋਂ ਵਾਸਤੇ ਟਰੱਕ Tipper ਦੇ ਬਾਕਸ, ਡੰਪ ਦੇ ਬਾਕਸ ਬਣਾਉਣੇ ਇਹਨਾਂ ਤੋਂ, ਉਹ ਉੱਥੇ ਲੈ ਕੇ ਜਾਣੇ।
ਜੀ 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 ਜੀ। ਓਕੇ
Canada ਦੇ ਭਾਈ ਕਿਹੜੀ ਜਗ੍ਹਾ ਤੁਸੀਂ?
ਐਬਸਫੋਰਡ ਨਹੀਂ ਬਾਈ, ਐਬਸਫੋਰਡ।
ਐਬਸਲੋਟ।
ਓਕੇ। ਇਹ ਵੀਰ ਜੀ ਸਤਪਾਲ ਜੀ ਦੇਖੋ Canada ਤੋਂ ਆਏ ਨੇ। ਗੋਗੀ ਦੀ ਇੰਡਸਟਰੀ ਦੇ ਵਿੱਚ ਵੀਰ ਜੀ ਦਾ ਕੰਮ ਇੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੋ ਜਿਹਾ ਕੰਮ ਹੋ ਸਕਦਾ ਹੈ। ਗੋਗੀ ਜੀ, ਕੋਈ ਐਸੀ ਬਾਡੀ ਹੋਵੇ ਜਿਹੜੀ ਤੁਸੀਂ ਨਾ ਲਾਉਂਦੇ ਹੋ?
ਨਹੀਂ ਜੀ ਨਹੀਂ, ਟਰੱਕ, ਟਰਾਲਾ, Tipper, ਜੋ ਛੋਟਾ ਹਾਥੀ ਵਿੱਚ ਆਏ ਲਾ ਲਓ, ਕੁਝ ਵੀ ਲੋਹੇ ਦਾ, ਜਾਣੀ ਕਿ ਕੁਝ ਕਾ ਸਾਨੂੰ ਕਹੋ ਬੰਦਾ ਬਣਾਉਂਦੇ, ਬੰਦਾ ਬਣਾ ਲਿਆ ਲੋਹੇ ਦਾ, ਇੰਨੀ ਨਹੀਂ ਹੈਗੀ ਆ।
ਓਕੇ, ਠੀਕ।
ਹੁਣ ਬਾਈ ਜੀ ਨੇ Tipper ਬਣਾਉਣਾ ਏ, ਉਹ ਤੇ ਇਹਨਾਂ ਨੂੰ ਕਾਫੀ ਕੋਸਟਲੀ ਮਹਿੰਗਾ ਪੈਂਦਾ ਏ, ਉਹ ਫਿਰ ਇੱਥੋਂ ਬਣਾ ਕੇ ਠੀਕ ਹੈ ਜੀ ਇਹ ਸਪੋਰਟ ਦੇ ਵਿੱਚ ਕਰ ਦਿਆਂਗੇ, ਉਧਰ ਚਲਿਆ ਜਾਊਗਾ ਜੀ ਉਹ ਬਣ ਕੇ।
ਹੂੰ ਹੂੰ ਜੀ ਹੂੰ, ਠੀਕ ਹੈ। ਸੋ ਦੋਸਤੋ, ਤੁਸੀਂ ਜਾਣ ਚੁੱਕੇ ਹੋ, ਆਪਾਂ ਜ਼ਿਆਦਾ ਗੱਲਾਂ ਬਾਤਾਂ ਨਹੀਂ ਕਰ ਸਕਦੇ ਕਿਉਂਕਿ ਵੀਡੀਓ ਦੀ ਲੈਂਥ ਜਿਹੜੀ ਹੋ ਜਾਂਦੀ ਹੈ ਜ਼ਿਆਦਾ। ਸਕਰੀਨ ਦੇ ਉੱਪਰ ਨੰਬਰ ਦਿੱਤੇ ਹੋਏ ਆ Gogi Dodhria body maker, truck body maker. ਕਦੀ ਵੀ ਤੁਸੀਂ ਹੋਰ ਜਾਣਕਾਰੀ ਲੈਣੀ ਹੈ ਫੋਨ ਤੇ ਕਾਲ ਕਰਕੇ ਵੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਵੀ ਨੰਬਰ ਆਏ ਨੇ, ਐਡਰੈਸ ਵੀ ਦਿੱਤਾ ਹੋਇਆ ਆਪਾਂ ਇੰਡਸਟਰੀ ਦਾ। ਕਦੀ ਵੀ ਜ਼ਰੂਰਤ ਪੈਂਦੀ ਹੈ ਆਪਾਂ ਫੋਨ ਕਾਲ ਕਰਕੇ ਵੀ ਜਾਣਕਾਰੀ ਲੈ ਸਕਦੇ।
ਆਪਣੀ ਫੁੱਲ ਭਾਜੀ ਕੁਆਲਿਟੀ ਓਕੇ ਹੋਊਗੀ, ਫੁੱਲ ਗਾਰੰਟੀ ਹੋਊਗੀ। ਇਹ ਨਹੀਂਗਾ ਵੀ ਟੇਲਰ ਬਣ ਗਿਆ, ਕੱਲ ਨੂੰ ਟਾਇਰ ਖਾਣ ਲੱਗ ਗਿਆ ਜਾਂ ਕੋਈ ਇਹਦਾ ਟੁੱਟਦਾ ਹੈ ਜਾਂ ਕੁਝ ਵੀ ਹੋ ਗਿਆ, ਬਾਈ ਚਾਂਸ ਕੋਈ ਦਿੱਕਤ ਆਉਂਦੀ ਵੀ ਆ, ਅਸੀਂ 5 ਸਾਲ ਦੀ ਗਾਰੰਟੀ ਦਿੰਨੇ ਆ।
ਹੂੰ ਹੂੰ
ABC ਕੁਝ ਵੀ ਵੈਲਡਿੰਗ ਟੁੱਟਦਾ ਜਾਂ ਟਾਇਰ ਖਾਂਦੇ, ਅਸੀਂ ਉਹ ਗਾਰੰਟੀ ਦੇ ਵਿੱਚ ਕੰਮ ਕਰਕੇ ਦਿੰਨੇ ਆ।
ਓਕੇ, ਬਹੁਤ ਸੋਹਣਾ ਕੰਮ ਹੈ।
ਫੁੱਲ ਸਾਡੀ ਕੁਆਲਿਟੀ ਓਕੇ ਹੋਊਗੀ।
ਕੰਮ ਦੀ ਸਫਾਈ ਬੜੀ ਹੈ, ਆਪਾਂ ਵੀਡੀਓ ਦੇ ਰਾਹੀਂ ਵੀ ਦੇਖ ਚੁੱਕੇ ਹਾਂ, ਮੈਂ ਵੀ ਆਪਣੀ ਅੱਖਾਂ ਦੇ ਨਾਲ ਦੇਖਿਆ, ਤੁਸੀਂ ਵੀ ਦੇਖ ਸਕਦੇ ਹੋ। ਕੰਮ ਸਾਫ਼ ਹੈ ਤੇ ਵਧੀਆ ਕੰਮ ਕੀਤਾ ਜਾਂਦਾ ਹੈ। ਅਗਲੇ ਵੀਡੀਓ ਤੱਕ ਦਿਓ ਆਗਿਆ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਗੋਗੀ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।